ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਇਹ ਸੱਜਣੋ, ਅੱਜ ਦੀ ਵੀਡੀਓ ਬਣਾਉਣ ਫਿਰ ਆਪਾਂ ਪਹੁੰਚੇ ਹੋਏ ਆ ਕਹਿੰਦੇ ਪਿੰਡ ਬਲਾਸਪੁਰ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਰਹਿ ਜਾਂਦਾ ਫਿਰ ਰਾਜੇ ਹੋਰਾਂ ਨੂੰ ਸੱਜਣੋ ਮੋਗਾ। ਚਾਰ ਪਸ਼ੂ ਦਿਖਾਵਾਂਗੇ, ਦੋ ਤਾਜ਼ੀਆਂ ਸੂਈਆਂ, ਇੱਕ ਬੂਰੀ ਤਾਜ਼ੀ ਸੂਈ ਆ ਤੇ ਦੋ ਮੱਝਾਂ ਪੈਂਦੀਆਂ ਨੇ, ਇੱਕ ਮੋਹਰਾ ਚ ਆ ਗਈ, ਇੱਕ ਪੈਂਦੀ ਆ ਗ੍ਰੇਡਡ ਚ। ਚੀਜ਼ਾਂ ਚਾਰੀ ਦੁੱਧ ਵਾਲੇ ਪੀਸ ਨੇ ਤੇ ਬਾਕੀ ਗੱਲਬਾਤ ਰਾਜੇ ਨਾਲ ਕਰਾ ਦਾਂਗੇ, ਚਾਰਾਂ ਦਾ ਰੇਟ ਵੀ ਵੀਡੀਓ 'ਚ ਹੀ ਕਰਾ ਦਾਂਗੇ ਤੇ ਕੱਲੀ ਕੱਲੀ ਖੋਲ ਕੇ ਹਰੇਕ ਪੱਖ ਤੋਂ ਤੁਹਾਨੂੰ ਅੱਜ ਆਪਾਂ ਦਿਖਾ ਦਾਂਗੇ। ਆਜੋ ਰਾਜਾ ਜੀ, ਹੋਰ ਕਿਵੇਂ ਆ?
ਹੋਰ ਵੀਰੇ ਸਤਿ ਸ੍ਰੀ ਅਕਾਲ ਗੁਰੂ ਸਾਰੇ ਭੈਣ ਭਰਾਵਾਂ ਨੂੰ ਤੰਦਰੁਸਤੀ ਮਰ ਚੜ੍ਹਦੀ ਕਲਾ ਮਰ ਸੱਚੇ ਪਾਤਸ਼ਾਹ ਤੰਦਰੁਸਤੀ ਬਖਸ਼ੇ।
ਚੜ੍ਹਦੀ ਕਲਾ ਐ ਨੂੰ ਆ ਜਾ ਐ ਨੂੰ। ਓਕੇ ਰਿਪੋਰਟ ਆ ਕੰਮ।
ਬਹੁਤ ਵਧੀਆ ਵੀਰੇ, ਬਹੁਤ ਵਧੀਆ, ਚੜ੍ਹਦੀ ਕਲਾ ਬਾਬੇ ਨਾਨਕ ਦੀ ਕਿਰਪਾ ਹੈ।
ਹਾਂ, ਹੁਣ ਕੰਮ ਚੱਲੂ ਰੈਗੂਲਰ ਆਪਣਾ ਮੱਝਾਂ ਦਾ ਰੂਟੀਨ 'ਚ ਹੀ ਹਰ ਤੀਜੇ ਦਿਨ।
ਹਾਂ ਚੱਲੂ ਚੱਲੂ ਜੀ, ਹਰ ਰੋਜ਼ ਚੱਲੂ। ਹਾਂ ਤੀਜੇ ਦਿਨ ਵੀਡੀਓ ਪਾਇਆ ਕਰੋ ਆਪਾਂ ਜੀ। ਹਾਂਜੀ ਹਰ ਤੀਜੇ ਦਿਨ
ਚੱਲ ਹਰ ਚੌਥੇ ਦਿਨ ਕਰਦੀ ਚਾਹੇ, ਕੋਈ ਗੱਲ ਨਹੀਂ।
ਤੇ ਚੌਥੇ ਦਿਨ ਕਰ ਦਾਂਗੇ ਜੀ।
ਠੀਕ ਹੈ ਗੱਲ, ਐ ਤੋਂ ਕਰ ਲਈਏ ਸ਼ੁਰੂ।
ਹਾਂਜੀ ਆਹ ਝੋਟੀ ਤੋਂ ਕਰ ਦਾਂਗੇ।
ਆ ਯਾਰ ਅੱਜ ਤੋਰ ਦੇ ਖੋਲ ਕੇ। ਲੈ ਪਹਿਲਾਂ ਗੈਰੀ ਇਹਦੇ ਆਰਡਰ ਤੇ ਮਾਰਦੀ ਕੈਮਰਾ ਓਏ, ਪਹਿਲਾਂ ਇਹਦੀ ਆਰਡਰ ਕੁਆਲਿਟੀ ਇਹ ਦਿਖਾ ਦੇ। ਸੂਆ ਕਿਹੜਾ ਰਾਜੇ ਦਾ?
ਦੂਜੇ ਸੂਏ ਸੂਈ ਹੈ ਵੀਰੇ।
ਇੱਕ ਗੱਲ ਹੋਰ ਦੱਸਦਾ ਨਾ, ਆ ਗਈ ਇਹ ਬਟਨ ਵਾਲੀ, ਜਿਵੇਂ ਲੇਲਾਂ ਦਾ ਗੱਗੀ ਦਿਖਾਉਂਦਾ ਹੁੰਦਾ ਵੀ ਬਟਨ ਵਾਲੀ ਝੋਟੀ ਆ ਗਈ।
ਹਾਂ ਬਟਨ ਵਾਲੇ ਨਾੜਾ ਨੂੜਾ ਬਹੁਤ ਆ ਵੀਰੇ।
ਸੂਆ ਸੂਆ ਹਾਂ, ਉਰਲੇ ਬੰਨੇ ਲਿਆ ਗਿਆ ਜੀ, ਇੱਥੋਂ ਆਰਡਰ ਦਿਖਾ ਦੇ ਖੜੀ ਦਾ, ਉਦੋਂ ਬਾਅਦ ਤੁਰਦੀ ਦੀ ਜੱਜਮੈਂਟ ਕਰਾ ਦੀ।
ਸੂਆ ਦੂਜਾ ਵੀਰੇ।
ਸੂਆ ਦੂਜਾ, ਸੂਆ ਕਿੰਨੇ ਦਿਨ ਦਾ ਹੋ ਗਿਆ ਜੀ?
ਸੂਆ ਵੀਰੇ ਨੂੰ ਪੰਜਵਾਂ ਦਿਨ ਹੋਇਆ ਸੂਈ ਨੂੰ ਅੱਜ।
ਪੰਜਾਂ ਦਿਨਾਂ ਦੀ ਸੂਈ, ਥੱਲੇ ਬੌਲੀ ਕਿੰਨੀ ਆ? ਤੋਰ ਦੇ ਬਾਈ।
ਬੋਲਾ ਵੀਰੇ ਹੈ ਤੇਰਾਂ ਕਿਲੋ ਬਾਰਾਂ ਕਿਲੋ ਆਪਣੇ ਘਰੋਂ ਕੰਡੇ ਵਾਲਾ ਤੋਲ ਕੇ ਲੈ ਜਾ ਵੀਰੇ ਇਸ ਟਾਈਮ ਦਾ।
ਬਾਰਾਂ ਕਿਲੋ ਕੰਡੇ ਵਾਲਾ, ਲੀਟਰ ਦਾ ਤੇਰਾਂ ਚੌਦਾਂ ਭਰ ਜਾਣਗੇ ਨਾ।
ਉਹ ਕੰਡੇ ਵਾਲਾ ਤੋਲ ਕੇ ਲੈ ਜਾਵੇ ਜੀ। ਚਾਰ ਟਾਈਮ ਚੋਂ ਪੰਜ ਲੀਟਰ ਦਾ ਪੰਦਰਾਂ ਭਰ ਦੂ ਝੱਗ ਝੁੱਗ ਨਾ।
ਠੀਕ ਹੈ ਗੱਲ।
ਹਾਂ ਬੱਚਾ ਕੱਟਾ ਜੀ।
ਬੱਚਾ ਕੀ ਆ ਗਿਆ ਨਾਲ? ਨਾਲ ਆ ਗਿਆ ਮੇਲ ਕਾਫ, ਸੂਆ ਹੈਗਾ ਦੂਜਾ ਤੇ ਆ ਗਈ ਮੈਂ ਬਾਡੀ ਵਾਲੀ ਹੈ ਨਾ।
ਹਾਂ ਜੀ ਬਹੁਤ ਚੰਗੀ ਝੋਟੀ ਹੈ ਜੀ।
ਆ ਆਰਡਰ ਹੈਗਾ ਅੱਗੇ ਪਿੱਛੇ ਦਾ, ਅਗਲੇ ਬੰਨੇ ਆਰਡਰ ਥੋੜਾ ਜ਼ਿਆਦਾ ਹੀ ਆ ਪਛਾਣ ਨਾਲੋਂ ਹਨਾ।
ਹਾਂ ਜ਼ਿਆਦੇ ਆ ਜੀ। ਹਾਂ ਜੀ ਹਾਂ ਜੀ।
ਚਬਾਈ ਦੀ ਕਿਵੇਂ ਆ ਇਹ?
ਚਵਾਈ ਇੱਕ ਨੰਬਰ ਜਮਾ ਰੂੰ ਵਰਗੀ ਪੋਲੀ ਜੀ।
ਹੈਗੀ ਸੌ ਦੀ ਸੌ ਕਰ ਦੂ ਮੋਗੇ ਦਾ ਤੇ ਬਾਕੀ ਸੁਭਾਅ ਦੀ ਵੀ ਠੰਡੀ ਲੱਗਦੀ ਹੈ ਨਾ।
ਸੌ ਹੀ ਸੌ ਆ ਜੀ। ਮੋਗਾ ਮੋਗਾ ਕਰ ਦੂ ਜੀ। ਹਾਂ ਜੀ ਸੁਭਾਅ ਦੀ ਬਹੁਤ ਨਰਮ ਆ ਜੀ।
ਹਾਂ ਲਿਆ ਸੂਆ ਆ ਗਈ ਦੂਜਾ, ਚਾਰਾਂ ਕੁ ਦਿਨਾਂ ਦਾ ਸੂਆ। ਬੌਲਾ ਬਾਈ ਕਹਿੰਦਾ ਹੈਗਾ ਤੇਰਾਂ ਕਿਲੋ ਆ, ਪਰ ਆਪਾਂ ਤੁਹਾਨੂੰ ਕਿਲੋ ਘੱਟ ਹੀ ਦੱਸਾਂਗੇ ਵੀ ਕੰਡੇ ਤੇ ਤੁਸੀਂ ਬਾਰਾਂ ਕਿਲੋ ਲਾ ਕੇ ਹੁਣ ਵੀ ਲਿਜਾ ਸਕਦੇ ਹੋ। ਦੁੱਧ ਨੇ ਦੂਜੇ ਆਪਣਾ ਕਿੰਨਾ ਪਾਇਆ?
ਲੋਨ ਨੇ ਜੀ ਸੋਲਾਂ ਸਾਢੇ ਸੋਲਾਂ ਸਤਾਰਾਂ ਕਿਲੋ ਪਾਏ, ਉਹ ਅਠਾਰਾਂ ਕਿਲੋ ਕਹਿੰਦੇ ਸੋਲਾਂ ਸਤਾਰਾਂ ਕਿਲੋ ਮੰਨ ਕੇ ਲਈ ਆ ਮੈਂ। ਤੇ ਪਰ ਐਰ ਕੀ ਦੁੱਧ ਅਠਾਰਾਂ ਤਾਂ ਆਪਾਂ ਤਲਾਕ ਜਾਵਾਂ ਲੈ ਵਿੱਚ ਪਾ ਦਾਂਗੇ ਜੀ।
ਠੀਕ, ਇਸ ਵਾਰੀ ਕਿੰਨਾ ਪਾ ਦੂ? ਠੀਕ ਆ ਗੱਲ,
ਬੰਦਾ ਸੌਦਾ ਕਰ ਲਿਆ ਆਪਣਾ ਸਾਈ ਪਾ ਦੇਵੇ, ਇੱਕ ਹਫ਼ਤੇ ਨੂੰ ਅਠਾਰਾਂ ਕਿਲੋ ਚਵਾ ਦਾਂਗੇ ਆਪਾਂ ਜਿਹੜੇ ਹਿਸਾਬ ਨਾਲ।
ਠੀਕ ਆ ਗੱਲ। ਹਾਂਜੀ, ਇੱਕ ਹਫ਼ਤੇ ਨੂੰ।
ਹਾਂ ਜਿਹੜੇ ਹਿਸਾਬ ਨਾਲ ਬਹੁਤ ਸਟਾਰਟ ਹੋਈ ਹੈ ਜੀ।
ਠੀਕ ਆ ਗੱਲ। ਉਹਦਾ ਰੇਟ ਫਿਰ
ਇਹਦਾ ਅੱਜ ਦਾ ਰੇਟ ਤਾਂ ਹੈਗਾ ਜੀ ਇੱਕ ਪਚਵੰਜਾ ਪਚਵੰਜਾ ਹਜ਼ਾਰ ਜੀ।
ਇੱਕ ਲੱਖ ਤੇ ਪਚਵੰਜਾ ਹਜ਼ਾਰ। ਹਾਂਜੀ ਹਾਂਜੀ, ਕਿੰਨਾ ਕੁ ਹੋ ਜੂ ਉਹਦੇ?
ਜਦੋਂ ਆਪਾਂ ਅਠਾਰਾਂ ਕਿਲੋ ਚਵਾਵਾਂਗੇ ਉਹਦੇ ਰੇਟ ਮੌਕੇ ਤੇ ਕਰਾਂਗੇ ਆਪਾਂ। ਉਹਦੇ ਅਠਾਰਾਂ ਕਿਲੋ ਦੇ ਆਪਾਂ ਇੱਕ ਪੈਂਹਠ ਦੀ ਦੇਵਾਂਗੇ ਜੀ।
ਇੱਕ ਲੱਖ ਤੇ ਪੈਂਹਠ ਹਜ਼ਾਰ ਦੀ ਅਠਾਰਾਂ ਕਿਲੋ ਦੁੱਧ ਰੈਡੀ ਕਰਕੇ ਲਿਜਾਣੀ ਆ ਕਿਸੇ ਨੇ, ਦੇ ਦਾਂਗੇ।
ਪੈਂਹਠ ਹਜ਼ਾਰ ਦੇ ਅਠਾਰਾਂ ਕਿਲੋ ਰੈਡੀ ਕਰਕੇ ਹਾਂ ਵੀਰੇ, ਹਾਂ ਹਾਂ ਦੇ ਦਾਂਗੇ। ਅੱਜ ਜੇ ਹਾਂ ਜੀ ਅੱਜ ਜੇ ਤੇਰਾਂ ਕਿਲੋ ਲੈ ਕੇ ਆਣਾ ਅੱਜ ਦੇਵਾਂਗੇ ਇੱਕ ਪਚਵੰਜਾ ਦੀ।
ਪੰਜਾਹ ਹਜ਼ਾਰ ਸਾਈ ਪਾ ਦੇ। ਹਾਂਜੀ, ਇੱਕ ਪਚਵੰਜਾ ਦੀ ਮਾਨ ਤਾਨ ਹੋ ਜੂ ਚੋਂ ਹੈ ਡੇਢ ਡੇਢ ਗੇੜ ਹੋ ਜੂ।
ਹਾਂ ਜੀ ਮਾਨਤਾਨ ਕਰ ਦਾਂਗੇ, ਛੋਟ ਕਰ ਦਾਂਗੇ, ਪੰਜ ਪੰਜ ਹਜ਼ਾਰ ਛੋਟ ਕਰ ਦਾਂਗੇ ਜੀ। ਹਾਂ ਡੇਢ ਦੇ ਦੇ ਦਾਂਗੇ ਜੀ।
ਅੱਜ ਬਾਈ ਕਹਿੰਦਾ ਦੇ ਦਾਂਗੇ ਡੇਢ ਲੱਖ ਦੀ ਤੇ ਚਵਾਈ ਦੀ ਹੈਗੀ ਆ ਸੌ ਦੀ ਸੌ। ਤੇ ਉਰੋਂ ਗਹਿਰੀ ਆਰਡਰ ਘੇਰਾ ਹੋਰ ਦਿਖਾ ਦੇ ਵਿਊ ਕਰਕੇ ਐਨ ਸਮਾਰ ਕੇ ਇੱਧਰਲੇ ਪੱਖ ਤੋਂ, ਕਿਉਂਕਿ ਅਗਲੇ ਥਣ ਤੋਂ ਮੇਰਾ ਖਿਆਲ ਹੈ ਫੁੱਟ ਦੇ ਏੜ ਗੇੜ ਹੀ ਹੋਊਗਾ, ਪੌਣਾ ਫੁੱਟ ਤਾਂ ਜਮੀ ਹੋਊਗਾ ਗਾਂ ਵਾਲੇ ਬੰਨੇ ਦਾ ਆਰਡਰ। ਤੇ ਸੁਭਾਅ ਦੀ ਆ ਗਈ ਠੰਡੀ, ਸਿੰਗ ਵੀ ਬੰਦ ਆ ਗਿਆ ਤੇ ਬਾਡੀ ਦੀ ਵੀ ਫੁੱਲ ਚੜਾਈ ਆ ਗਈ। ਤੇ ਜਿਹੜਾ ਆਰਡਰ ਆ, ਆਰਡਰ ਰੱਖਦੀ ਆ ਅੱਗੇ ਪਿੱਛੇ ਦਾ, ਜਿਵੇਂ ਆ ਬਟਨ ਵਾਲਾ ਸਿਸਟਮ ਆ, ਜਿਵੇਂ ਆ ਬਟਨ ਇਹਦੇ ਲੱਗਿਆ। ਤੇ ਉਰਲੇ ਬੰਨੇ ਹੁਣ ਦਿਖਾ ਦੀ ਗਰੀ ਇੱਥੋਂ ਫੁੱਲ ਜੋਸ਼ ਵਾਲਾ ਆਰਡਰ ਹੈ ਹਨਾ,
ਪੂਰਾ ਜੋਸ਼ ਆ ਬਾਈ ਬਾਈ, ਦੁੱਧ ਵਾਲੀ ਝੋਟੀ ਆ, ਬੜੀ ਚੰਗੀ ਦੁੱਧ ਵਾਲੀ।
ਚਬਾਈ ਦੀ ਜਮਾ ਫੋਕੀ।
ਚਵਾਈ ਇੱਕ ਨੰਬਰ ਵੀਰੇ, ਭਾਈ ਜਵਾਬ ਝੋਲੇ ਜੀ।
ਅੱਜ ਮਿਲੂਗੀ ਡੇਢ ਲੱਖ ਦੀ, ਤੇਰਾਂ ਕਿਲੋ ਬੋਲਾ ਕੰਡੇ ਵਾਲਾ ਇਹਦੇ ਥੱਲੇ ਚੌਥੇ ਦਿਨ ਹਾਜ਼ਰਾ, ਨਾਲ ਹੈਗਾ ਮੇਲ ਕਾਫ।
ਹਾਂਜੀ ਹਾਂਜੀ, ਹਾਜ਼ਰ ਆ ਜੀ, ਹਾਜ਼ਰ ਆ।
ਤੇ ਹੁਣ ਮਾਰਦੇ ਗੈਰੀ ਆ ਬੂਰੀ ਝੋਟੀ ਦੇ। ਓਏ ਬੂਰੀਆਂ ਤੁਸੀਂ ਦੇਖੀਆਂ ਤਾਂ ਬਹੁਤ ਹੋਣਗੀਆਂ, ਪਰ ਐਡੀ ਕੋਠੇ ਜਿੱਡੀ ਬੂਰੀ ਆਮ ਹੀ ਮਿਲਦੀ ਆ।
ਪਰ ਐਡੀ ਕੁ ਕੱਟੀ ਝੋਟੀ ਨਹੀਂ ਮਿਲਦੀ ਜੇ ਕਰਮ ਵਾਲੀ ਕਦੇ।
ਖੜੀ ਰਾਜੇ ਪਰਲੇ ਪਾਸੇ ਜਾਈ, ਕੱਦ ਦਾ ਆਈਡੀਆ ਹੋ ਜਾਊਗਾ ਇਹਦੇ ਦਾ।
ਹਾਂਜੀ ਹਾਂਜੀ,
ਡਰਦੀ ਆਉਂ ਥੋੜਾ ਜਿਹਾ ਨਾ।
ਡਰਦੀ ਜੀ।
ਹਾਂ, ਇੱਥੋਂ ਇਹਦੇ ਕੱਦ ਦਾ ਆਈਡੀਆ ਕਰਾ ਦੇ, ਇੱਥੇ ਤੋਂ ਇਹਦੇ ਕੱਦ ਦਾ ਆਈਡੀਆ।
ਇਹ ਰਾਤ ਹੀ ਸੂਈ ਹੈ ਜੀ,
ਸੂਈ ਕਦੋਂ ਆ?
ਕੱਲ ਰਾਤ ਸੂਈ ਹੈ ਜੀ, ਕੱਟੀ ਹੈ ਜੀ।
ਆ ਨਾਲ ਬੱਚਾ ਕੀ ਇਹਦੇ ਨਾਲ? ਇਹਦੇ ਆ ਗਈ ਕੱਟੀ, ਕੱਟੀ ਆ ਗਈ ਮੋਹਰਾ ਨਸਲ ਦੇ ਵਿੱਚ, ਜੈਡ ਬਲੈਕ ਹੀ ਆ ਗਈ।
ਹਾਂਜੀ
ਕੱਦ ਵੱਡਾ ਆ ਗਿਆ, ਫੁੱਲ ਵੱਡਾ ਤੇ ਬਰੀਕ ਬਰੂਕ ਵੀ ਝੋਟੀ ਫੁੱਲ ਆ ਗਈ ਸੁੱਖ ਨਾਲ। ਪੂੰਛ ਨੂੰ ਉਹੀ ਗੱਲ ਆ ਜਿਵੇਂ ਉਹ ਕਹਿੰਦੇ ਹੁੰਦੇ ਨੇ ਵੀ ਐ ਜਿਹੇ ਗੇੜੇ ਕੱਢ।
ਵੀਰੇ, ਗੰਢ ਦੇ ਆਪਾਂ ਦੀ ਦਾ ਚਾਰ ਕਿਲੋ ਬੋਲਾ ਕੱਢਿਆ ਸੀ ਆਪਾਂ, ਚਾਰ ਕਿਲੋ ਕੱਢ ਕੇ ਨੂੰ ਪਿਆਇਆ, ਫਿਰ ਜੇਰ ਪਈ ਆ ਜੀ।
ਠੀਕ ਆ ਗੱਲ। ਸੂਆ ਕਿਹੜਾ ਦਾ?
ਸੂਆ ਤੀਜਾ ਜੀ।
ਸੂਆ ਤੀਜਾ।
ਹਾਂਜੀ, ਦੂਜੇ ਸੂਏ ਦਾ ਇਹਨੇ ਉੱਨੀ ਕਿਲੋ ਦਿੱਤਾ ਜੀ, ਤੇ ਆਪਾਂ ਅਠਾਰਾਂ ਕਿਲੋ ਓਟ ਲਾਵਾਂਗੇ ਪੂਰੀ ਯਾਰ ਕੀ, ਗਾਰੰਟੀ ਫੁੱਲ ਜੀ।
ਦੂਜੇ ਸੂਏ ਦਾ ਕੀ ਰਿਕਾਰਡ ਹੈ? ਠੀਕ ਹੈ ਗੱਲ, ਗਰੰਟੀ। ਠੀਕ ਆ ਗੱਲ। ਤੋਰੀ ਬਾਈ ਖੋਲ ਕੇ। ਨਾਲ ਇਹਦੇ ਆ ਗਈ ਕੱਟੀ, ਕੱਟੀ ਆ ਗਈ ਜੈਡ ਬਲੈਕ ਮੁਰਾ ਦੀ ਹਨਾ।
ਹਾਂਜੀ ਹਾਂਜੀ,
ਇੱਕ ਗੱਲ ਹੋਰ ਦੱਸਦਾ ਨਾ, ਸੀਮਨ ਇਹਦੇ ਤੁਸੀਂ ਜਿਹੜਾ ਵੀ ਲਾਓਗੇ ਬੱਚੇ ਉਦਾਂ ਦੀ ਪਾ ਦੂਗੀ।
ਜਿੱਦੇ ਮਰਜ਼ੀ ਲੈ ਲਓ ਬੱਚੇ ਤੋਂ ਜੀ।
ਹਾਂ, ਉਹ ਇਹਦੇ ਚ ਕੁਆਲਿਟੀ ਤੁਹਾਨੂੰ ਹੁਣ ਦਿਖੇ ਰਹੀ ਆ ਵੀਡੀਓ ਚ ਵੀ। ਇਹਨੇ ਜੈਡ ਬਲੈਕ ਕੱਟੀ ਪਾ ਦੀ, ਨੀਲੀ ਦਾ ਲਵਾ ਦੋਗੇ ਨੀਲੀ ਦਾ ਪਾ ਦੂ, ਕਿਉਂਕਿ ਬੱਚਾ ਸਾਨ ਤੇ ਪਾਊਗੀ। ਕੱਦ ਕਾਠ ਦਾ ਕੋਈ ਲੇਖਾ ਨਹੀਂ, ਫੁੱਲ ਵੱਡਾ ਹੀ ਆ ਗਿਆ ਤੇ ਥਣ ਦਾ ਸਾਈਜ਼ ਵੀ ਬਹੁਤ ਸੋਹਣਾ ਹੈ ਤੇ ਉੱਤੋਂ ਬਾਡੀ ਦੀ ਚੜਾਈ ਵੀ ਫੁੱਲ ਆ। ਬੋਚ ਕੇ ਲਿਆ, ਕੋਈ ਨਹੀਂ ਪਰੇਸ਼ਾਨ ਨਾ ਕਰ। ਤੇ ਦੂਜੇ ਸੂਏ ਦਾ ਕਿੰਨਾ ਰਿਕਾਰਡ ਦੱਸਿਆ?
ਦੂਜੇ ਅਠਾਰਾਂ ਉੱਨੀ ਕਿਲੋ ਕਹਿੰਦਾ ਜੀ, ਆਪਾਂ ਅਠਾਰਾਂ ਕਿਲੋ ਮੰਨ ਕੇ ਲਈ ਆ, ਪਰ ਅਠਾਰਾਂ ਕਿਲੋ ਦੀ ਆਪਾਂ ਗਾਰੰਟੀ ਯਾਰ ਕੀ ਫੁੱਲ ਫੇਰ ਲਵਾਂਗੇ।
ਅਠਾਰਾਂ ਕਿਲੋ ਦੀ।
ਹਾਂ, ਦੁੱਧ ਵੀਹ ਕਿਲੋ ਦੇਊਗੀ।
ਠੀਕ ਹੈ ਗੱਲ, ਅਠਾਰਾਂ ਦੀ ਓਟ ਤੇ ਭੇਜ ਦਾਂਗੇ।
ਮੈਂ ਥਣ ਦਾ ਚੌਦਾਂ ਦਾ। ਹਾਂਜੀ ਹਾਂਜੀ
ਅਠਾਰਾਂ ਦੀ ਬਾਈ ਕਹਿੰਦਾ ਗਾਰੰਟੀ ਤੇ ਭੇਜ ਦਾਂਗੇ ਜੇ ਕਿਸੇ ਸੱਜਣ ਨੇ ਲਿਜਾਣੀ ਆ। ਕੱਦ ਇਹਦਾ ਆ ਗਿਆ ਫੁੱਲ ਵੱਡਾ, ਥਣ ਦਾ ਸਾਈਜ਼, ਆਰਡਰ ਕੁਆਲਿਟੀ ਤੇ ਬਰੀਕ ਆ ਗਈ ਫੁੱਲ, ਮੋਟੀ ਨਹੀਂ ਹੈਗੀ। ਮੈਂ ਜਿਵੇਂ ਤੁਹਾਨੂੰ ਦੱਸਿਆ ਵੀ ਬਰੀਕੀ ਫੁੱਲ ਆ ਗਈ।
ਵੀਰੇ ਵੀਰੇ ਇੰਨੇ ਲੈਵਲ ਦਾ ਹੋਰ ਸੀਗਾ, ਇਹ ਚ ਚਾਰ ਕਿਲੋ ਬੋਲਾ ਕੱਢ ਕੇ ਆਪਾਂ ਮੈਂ ਇਹਨੂੰ ਪਿਆ, ਬੱਚਾ ਰਜਾਇਆ ਫੁੱਲ ਜੀ,
ਠੀਕ ਹੈ ਗੱਲ ਵੀ ਤੁਰਿਆ ਨਹੀਂ ਜਾਂਦਾ ਦੀ ਆਰਡਰ ਲਗੇ।
ਤੁਰਿਆ ਨਹੀਂ ਜਾਂਦਾ ਯਾਰ, ਕਿਆ ਬਾਤਾਂ ਸੀਗੀ।
ਇਹਦਾ ਰੇਟ ਕੀ ਰਹੂਗਾ?
ਇਹ ਰੇਟ ਜੀ ਦੋ ਲੱਖ ਵੀਹ ਹਜ਼ਾਰ ਰੁਪਈਆ ਜੀ,
ਉਰਲੇ ਬੰਨੇ ਦਿਖਾਈ ਗੈਰੀ, ਗਾੜੀ ਦਿਖਾ ਦੇ, ਇੱਥੋਂ ਲਾ ਦੇ ਆਰਡਰ ਦੇ ਨੇੜੇ ਮਾਰ ਕੇ। ਰੇਟ ਹੈਗਾ ਦੋ ਲੱਖ ਤੇ ਵੀਹ ਹਜ਼ਾਰ, ਜਮਾ ਫਿਕਸ ਕਿੰਨੇ ਦੀ ਹੋ ਜੂ ਜੀ? ਚੋਂ ਛੋਟ ਰੱਖ ਲਾ ਗੱਲੀ।
ਇਹ ਆਪਾਂ ਜੀ ਦੋ ਲੱਖ ਪੰਜ ਹਜ਼ਾਰ ਦੇਵਾਂਗੇ।
ਦੋ ਪੰਜ ਦੀ ਡਾ ਦਾਂਗੇ, ਪੰਜ ਵੀ ਪੰਜ ਵੀ ਡਾ ਦਾਂਗੇ ਯਾਰ।
ਹਾਂਜੀ ਹਾਂਜੀ, ਚੱਲ ਲਾ ਦਾਂਗੇ ਪੰਜ ਜੀ, ਲਾ ਦਾਂਗੇ।
ਦੋ ਦੇ ਦੋ ਦੀ ਝੋਟੀ ਪੂਰਿਆਂ ਦੀ ਹੋ ਜੂ ਵੀ ਇਹਦੇ ਚ ਹੁਣ ਜ਼ਿਆਦਾ ਤੰਗ ਨਾ ਕਰਿਓ ਹਨਾ।
ਬਸ ਜਾਏ ਤੱਕ ਨਾ ਕੋਈ ਤਾਂ ਫੋਨ ਬਣਾ ਲਾਵੇ ਕੋਈ ਵੀਰੇ, ਇਹ ਤੋਂ ਘੱਟ ਵਾਲਾ ਕੋਈ
ਹਾਂ, ਇਦੋਂ ਘੱਟ ਵਾਲਾ ਬਾਈ ਕਹਿੰਦਾ ਫੋਨ ਵੀ ਨਾ ਮਿਲਿਆਵੇ। ਇਹ ਮਿਲੂਗੀ ਤੁਹਾਨੂੰ ਪੂਰੇ ਦੋ ਲੱਖ ਦੀ, ਨਾਲ ਆ ਗਈ ਕੱਟੀ। ਸੂਆ ਬਾਈ ਨੇ ਓਰੀਜਨਲ ਦੱਸਿਆ ਵੀ ਤੀਜਾ ਨਹੀਂ ਕਿਸੇ ਹੋਰ ਸੱਜਣ ਕੋਲੇ ਹੁੰਦੀਆਂ ਨੇ, ਦੂਜੇ ਦੂਜੇ ਹੀ ਕਹਿਣਾ ਸੀ ਵੀ ਸੂਆ ਦੂਜਾ ਹੀ ਆ ਤੇ ਮਿਲੂਗੀ ਅਠਾਰਾਂ ਕਿਲੋ ਦੀ ਗਰੰਟੀ ਤੇ।
ਔਰ ਇਹ ਕੀ ਫਾਇਦਾ ਦੂਜਾ ਕਹਿੰਦੇ ਆਪਾਂ ਜੀ। ਨਹੀਂ ਨਹੀਂ, ਆਪਾਂ ਇਹ ਭਾਈ ਝੂਠ ਦਾ ਜ਼ਿੰਦਗੀ ਨਾ ਬੋਲਿਆ ਨਾ ਬੋਲਣਾ ਯਾਰ। ਹਾਂਜੀ ਹਾਂਜੀ,
ਤੇ ਹੁਣ ਲੈ ਆ ਗਿਆ ਰੀ ਇਧਰਲੇ ਬੰਨੇ ਤਿੰਨ ਨੰਬਰ ਵਾਲੀ ਤੇ, ਇਹ ਗੱਬਣਾ ਆ ਗਈਆਂ ਹਨਾ।
ਇਹ ਗੱਬਣਾ ਜੀ,
ਆ ਤੋਰੀ ਰਾਜੂ ਖੋਲ ਕੇ, ਇਹ ਵੀ ਸੱਜਣੋਂ ਬਾਡੀ ਵਾਲੀ ਆ ਗਈ। ਮੈਂ ਕੱਦ ਵੀ ਚੰਗਾ ਤੇ ਬਾਡੀ ਵੀ ਚੰਗੀ ਆ।
ਹੁਣ ਅਗਲੇ ਨੇ ਕਹਿਣਾ ਵੀ ਹਰ ਇੱਕ ਦੁੱਧ ਇੰਨਾ ਕਹਿੰਦਾ, ਸਤਾਰਾਂ ਕਿਲੋ ਦੁੱਧ ਇਹਦਾ ਦਿੱਤਾ ਵੀ ਦੂਜੇ ਸੂਏ ਜੀ।
ਉਰਲੇ ਬੰਨੇ ਦਿਖਾ ਦੇ ਮੇਰੀ ਅਗਲੇ ਬੰਨੇ। ਠੀਕ ਆ ਜੀ। ਇਹ ਕਿੰਨੇ ਕੁ ਦਿਨ ਕੱਢਦੀ ਆ?
ਇਹ ਲੈ ਜੂ ਚਾਰ ਪੰਜ ਦਿਨ ਲੈ ਜੂ ਜੀ।
ਸੂਆ ਤੀਜਾ।
ਤੀਜਾ ਸੂਆ ਜੀ ਰੇ ਨਾਲ।
ਚਵਾਈ ਦੀ ਕਿਵੇਂ ਦੱਸੀ ਆ ਇਹ?
ਚਵਾਈ ਵੀ ਬਹੁਤ ਚੰਗੀ ਹੈ ਜੀ,
ਬਾਕੀ ਬੂਰੀ ਕਿਵੇਂ ਚਵਾਈ ਦੀ?
ਪੂਰੀ ਇੱਕ ਨੰਬਰ ਹੈ ਜੀ।
ਇੱਕ ਨੰਬਰ, ਸੌ ਦੀ ਸੌ ਆ।
ਹਾਂ ਜੀ ਹਾਂ,
ਤੋੜ ਦੇ ਇਹਨੂੰ, ਲੰਬੀ ਤੋੜ ਦੇ। ਸੂਆ ਤੀਜਾ, ਦਿਨ ਕਿੰਨੇ ਦੱਸੇ ਨੇ ਬਾਕੀ ਦੇ?
ਦੇ ਚਾਰ ਪੰਜ ਦਿਨ ਲੈ ਜੂ ਵੀਰੇ।
ਚਾਰ ਪੰਜ ਦਿਨ।
ਹਾਂ ਜੀ ਹਾਂਜੀ।
ਦੂਜੇ ਸੂਏ ਦਾ ਰਿਕਾਰਡ ਕੀ ਸੀ ਇਹਦਾ?
ਦੂਜੇ ਰਿਕਾਰਡ ਆ ਸਤਾਰਾਂ ਕਿਲੋ ਦਿੱਤਾ ਵਾ ਜੀ ਆਪਾਂ, ਹਰ ਇੱਕ ਕਹਿੰਦਾ ਵੀ ਸੋਲਾਂ ਸਤਾਰਾਂ ਮੂੰਹ ਤੇ ਰੱਖਿਆ ਹੋਇਆ ਇਹਦਾ, ਸਤਾਰਾਂ ਕਿਲੋ ਦਿੱਤਾ ਵਾ, ਅਠਾਰਾਂ ਕਿਲੋ ਟੋਟਲ ਲਵਾਂਗੇ ਯਾਰ ਕੀ ਫਿਰ ਆਪਾਂ ਅਠਾਰਾਂ ਕਿਲੋ ਗਾਰੰਟੀ ਤੇ ਭੇਜ ਦਾਂਗੇ।
ਹਾਂਜੀ, ਅਠਾਰਾਂ ਕਿਲੋ ਦੀ ਗਾਰੰਟੀ ਤੇ ਭੇਜ ਦਾਂਗੇ।
ਜੇ ਅਗਲੇ ਚਵਾ ਕੇ ਲੈ ਕੇ ਆਣਾ ਉਹਦੇ ਮੁੱਲ ਉਹਦੇ ਹੋਊਗਾ ਜੀ।
ਹਾਂਜੀ, ਠੀਕ ਹੈ ਗੱਲ।
ਉਹਦੇ ਅਠਾਰਾਂ ਚਵਾ ਜਿਹਦੇ ਸੂਈ ਨੂੰ ਪੰਦਰਾਂ ਦਿਨ ਹੋ ਗਏ, ਅਠਾਰਾਂ ਕਿਲੋ ਚਵਾ ਦਾਂਗੇ ਆਪਾਂ ਜੀ।
ਹਾਂਜੀ, ਪੰਦਰਾਂ ਦਿਨ ਤੋਂ ਬਾਈ ਕਹਿੰਦਾ ਅਠਾਰਾਂ ਚਬਾ ਕੇ ਵੀ ਦੇ ਦਾਂਗੇ। ਜੇ ਕਿਸੇ ਨੇ ਅੱਜ ਲਿਜਾਣੀ ਆ, ਅੱਜ ਵਾਲਾ ਰੇਟ ਹੋਇਆ ਜਾਂ ਹੋ ਜਾਊਗਾ। ਤੇ ਬਰੀਕ ਇਹ ਵੀ ਫੁੱਲ ਆ ਗਈ, ਮੋਟੀ ਨਹੀਂ ਹੈਗੀ ਮੈਂ ਕਿਸੇ ਵੀ ਪੱਖ ਤੋਂ, ਬਰੀਕ ਚਮੜੇ ਚ ਆ ਗਈ। ਤੇ ਆ ਥਣਾ ਤੇ ਭਾਲਾ ਥੋੜੀ ਬਹੁਤੀ,
ਭਾਲਾ ਵੀਰੇ ਭਾਲਾ, ਵਾਲੀਆਂ ਲੈਣੇ ਝੋਟੀਆਂ ਵੀਰੇ, ਆ ਦੇਖੋ।
ਤੇ ਉੱਤੋਂ ਚੜਾਈ ਚੜੂਈ ਆ ਗਈ ਫੁੱਲ ਇਹਦੀ। ਇੱਥੋਂ ਨਾਲ ਇਹਦੇ ਕੱਦ ਦਾ ਆਈਡੀਆ ਕਰਾ ਦੀ। ਇਹਦਾ ਰੇਟ ਕੀ ਰਹੂਗਾ ਰਾਜੇ?
ਇਹਦਾ ਰੇਟ ਵੀਰੇ ਅੱਜ ਹੈਗਾ ਇੱਕ ਲੱਖ ਵੀਹ ਹਜ਼ਾਰ, ਇੱਕ ਲੱਖ ਪੰਦਰਾਂ ਹਜ਼ਾਰ ਦੇਵਾਂਗੇ।
ਠੀਕ, ਇੱਕ ਲੱਖ ਤੇ ਪੰਦਰਾਂ ਦੀ ਦੇ ਦਾਂਗੇ, ਮਾਨਤਾਨ ਉਹਦੇ ਚੋਂ ਕਰ ਦਾਂਗੇ।
ਹਾਂ ਜੀ, ਕਰਦੇ ਕਰਦੇ ਪੂਰਾ ਬਣਾਊਗਾ ਜੀ, ਅਮਰੀਕਨ ਗਾਈਆਂ ਨੂੰ ਬਣਾਊਗਾ ਜੀ।
ਆਰਡਰ ਬਣਾਊਗੀ ਫੁੱਲ ਬਾਈ, ਹਲੇ ਢਿੱਲਾਂ ਪਈਆਂ। ਪਛਾਣ ਵਾਲੇ ਬੰਨੇ ਵੀ ਪੂਰਾ ਰੱਖੂ ਤੇ ਉਰਲੇ ਬੰਨੇ ਦਿਖਾ ਦੇ ਗਰੀ ਗਾੜੀ, ਤੇ ਗਾਂ ਵਾਲੇ ਬੰਨੇ ਵੀ ਆਰਡਰ ਫੁੱਲ ਬਣਾਊਗੀ। ਸਿੰਗ ਆ ਗਿਆ ਪਤਲਾ ਬਿਲਕੁਲ ਤੇ ਗੋਲ ਸਿੰਗ ਚ ਹੀ ਆ ਗਈ। ਇਹ ਬਾਈ ਕਹਿੰਦਾ ਦੇ ਦਾਂਗੇ ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ। ਤੇ ਹੁਣ ਲੈ ਆ ਚਾਰ ਨੰਬਰ ਵਾਲੀ ਦੇ ਤੇ ਵੀ ਮਾਰ ਦੇ ਕੈਮਰਾ। ਇਹਦੀ ਕੀ ਗੱਲਬਾਤ ਆ ਰਾਜੀ?
ਇਹ ਵੀਰੇ ਝੋਟੀ ਬਹੁਤ ਖਰੀ ਆ ਜੀ, ਪਲਾ ਜ਼ਰੂਰ ਕਰਿਆ ਜੀ।
ਠੀਕ ਆ ਗੱਲ,
ਬਾਕੀ ਦੁੱਧ ਦਾ ਅੰਦਾਜ਼ਾ ਆਪਾਂ ਕਹਿਣਾ ਨੀ ਕਿਸੇ ਨੂੰ, ਇਹ ਲੇਵਾ ਦੇ ਕੇ ਅੰਦਾਜ਼ਾ ਵੀ ਬੰਦਾ ਲਾਊਗਾ ਦੁੱਧ ਕਿੰਨਾ ਕੱਢੂਗੀ।
ਠੀਕ ਆ ਗੱਲ। ਸੂਆ ਕਿਹੜਾ ਇਹਦਾ?
ਸੂਆ ਦੂਜਾ ਵੀਰੇ, ਉਹਨੇ ਦੂਜਾ ਆਖਿਆ ਤੀਜੇ ਮੰਨ ਕੇ ਲਈ ਆ।
ਸੂਆ ਦੂਜਾ, ਤੀਜਾ ਹੋਊ ਵੀ ਚੱਲ।
ਹਾਂ, ਪਰ ਦੁੱਧ ਬਾਰੇ ਨਹੀਂ ਆਪਾਂ ਕਹਿਣਾ, ਦੁੱਧ ਲਾ ਵੀ ਜੱਜਮੈਂਟ ਲਾ ਲੇ ਵੀ ਵੀਹ ਦਿਓ, ਉੱਨੀ ਦਿਓ, ਵੀਹ ਦਿਓ, ਉੱਨੀ ਦਿਓ,
ਠੀਕ ਆ ਗੱਲ। ਤੋਰੀ ਬਾਈ ਖੋਲ ਕੇ। ਤੇ ਬਾਕੀ ਉਹੀ ਗੱਲ ਆ, ਭਲਾ ਵੀ ਉਹੀ ਪਸ਼ੂ ਪਾਉਂਦਾ ਜਿਹੜੇ ਜੋਸ਼ ਹੁੰਦਾ ਨਾ।
ਉਹ ਜਿਹੜਾ ਦੁੱਧ ਹੋਊਗਾ ਜੋ ਹੁੰਦਾ ਵੀਰੇ।
ਦਿਨ ਕਿੰਨੇ ਬਾਕੀ ਨੇ ਇਹਦੇ?
ਦਿਨ ਵੀਰੇ ਕੱਲ ਨੂੰ ਸੂਪੇ, ਅੱਜ ਰਾਤ ਨੂੰ ਸੂਪੇ, ਪਰਸੋਂ ਸੂਪੇ, ਤਿਆਰ ਹੋ ਜਾਵੇ, ਡਾਲੇ ਤੇ ਜਾਵਾਂ ਵੀਰੇ।
ਤਿਆਰੀ ਜੀ ਆ ਕੰਮ ਆ। ਇਹ ਮੈਂ ਹੈਗੀ ਆ ਤਿਆਰੀ ਚ, ਭਲਾ ਜ਼ਰੂਰ ਕਰੀਆਂ ਹੋਈਆਂ ਨੇ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ, ਕਿਉਂਕਿ ਥਣ ਜਿਵੇਂ ਤੁਹਾਨੂੰ ਮੋਟਾ ਲੱਗੂਗਾ, ਥਣਾਂ ਦੇ ਨੇ ਭਲਾ ਪਾ ਰੱਖੀਆਂ ਨੇ।
ਪਣਾ ਕੀਤੀਆਂ ਚਵਾ ਚੂ ਦਾ ਕਿਆ ਬਾਤਾਂ ਜੀ,
ਦਿਨ ਬਾਈ ਕਹਿੰਦਾ ਕੱਢ ਵੀ ਸਕਦੀ ਆ ਦੋ ਚਾਰ, ਸੂਪੇ ਤਾਂ ਅੱਜੇ ਸੂਪੇ, ਕਿਉਂਕਿ ਮੈਂ ਇਹਦੀ ਤਿਆਰੀ ਫੁੱਲ ਆ, ਸੂ ਚਾਹੇ ਘੰਟੇ ਨੂੰ ਪਵੇ ਹਨਾ।
ਘੰਟੇ ਨੂੰ ਸੂਪਾ, ਪੰਦਰਾਂ ਮਿੰਟਾਂ ਸੂਪੇ ਵੀਰੇ।
ਇਹਦਾ ਰਿਕਾਰਡ ਕੀ ਦੱਸਿਆ ਰਾਜੇ?
ਮੈਂ ਵੀਰੇ ਦੁੱਧ ਤਾਂ ਕਹਿਣਾ ਹੀ ਨਹੀਂ, ਬੰਦਾ ਆਪ ਜੱਜਮੈਂਟ ਲਾਵੇ ਵੀਹ ਦੇਊ ਉੱਨੀ ਦੇਊਗੀ, ਆਪਾਂ ਦੁੱਧ ਬਾਰੇ ਨਹੀਂ ਇਹਦੇ ਬਾਰੇ ਕਹਿਣਾ, ਪਰ ਜੱਜਮੈਂਟ ਅਗਲਾ ਲਾਊ ਜਿਹਨੇ ਪੈਸੇ ਲਾਉਣੇ ਆ।
ਠੀਕ ਹੈ ਗੱਲ, ਠੀਕ ਹੈ ਜੀ। ਹਾਂ, ਤੇ ਕੱਦ ਇਹਦਾ ਵੀ ਚੰਗਾ ਆ ਗਿਆ ਤੇ ਆਰਡਰ ਬਿੱਗ ਸਾਈਜ਼ 'ਚ ਹੀ ਆ ਗਿਆ, ਵੱਡੇ ਸਾਈਜ਼ 'ਚ ਹੀ, ਕਿਉਂਕਿ ਜਦੋਂ ਸੂ ਗਈ ਇਦੋਂ ਬਾਅਦ ਸੂ ਕੇ ਵੀ ਪਸ਼ੂ ਤੁਹਾਨੂੰ ਪਤਾ ਜੋਸ਼ ਮਾਰ ਜਾਂਦਾ।
ਸੂ ਕੇ ਵੀਰੇ ਨੇ ਬੱਚਾ ਬਾਹਰ ਨਿਕਲ ਜਾਣਾ, ਮੁੱਠੀ ਉੱਚੀ ਹੋ ਰਿਹਾ ਇਹਨਾਂ ਨੇ।
ਹਾਂਜੀ, ਠੀਕ ਹੈ ਗੱਲ,
ਇਹ ਰਿਜ਼ਲਟ ਕੱਢੇ ਵੀ ਆਪਣੇ ਬਾਈ, ਜਿਹੜੇ ਬਾਈ ਮੈਂ ਪਸ਼ੂ ਰਾਤ ਨੂੰ ਪਤਾ ਹੀ ਸਾਰਿਆਂ ਨੂੰ।
ਠੀਕ ਹੈ ਜੀ। ਤੇ ਬਾਕੀ ਚਵਾਈ ਦੀ ਕਿਵੇਂ ਦੱਸੀ ਹੈ?
ਚਵਾਈ ਵੀ ਇੱਕ ਨੰਬਰ ਆ ਜੀ, ਸੌ ਦੀ ਸੌ ਧਾਰ ਬਣਾ ਮਾਰੇ ਬੰਦਾ, ਇੰਨੀ ਪੋਲੀ ਆ, ਮੋਟੀ ਧਾਰ ਆ, ਗੱਲਾਂ ਹੀ ਛੱਡ ਦੇ।
ਸੌ ਦੀ ਸੌ ਆ। ਠੀਕ ਹੈ ਗੱਲ। ਬਾਕੀ ਹਰੇਕ ਵੀਡੀਓ 'ਚ ਦੱਸਦਾ ਵੀ ਹੁੰਦਾ ਵੀ ਸੂਆ ਸਮਾਰਾ ਪਸ਼ੂ ਹੁੰਦਾ ਜਿਹੜਾ, ਜਿੰਨਾ ਦੁੱਧ ਮਾਲਕ ਦੱਸਦਾ ਹੁੰਦਾ ਉਹਨੂੰ ਡੰਗ ਦੋ ਡੰਗ ਬਾਈ ਚੋ ਕੇ ਲੈ ਲਿਆ ਕਰੋ। ਜਿਵੇਂ ਇਹ ਗੱਬਣ ਝੋਟੀ ਆ, ਇਹਦਾ ਤੁਸੀਂ ਚਾਹੇ ਜਾਣਕਾਰ ਬੰਦਾ ਨਾਲ ਲੈ ਆਇਓ, ਚੇਪਾ ਲਾ ਕੇ ਬਾਈ ਕੋਲੋਂ ਕੇਰਾਂ ਪਾਸ ਕਰਕੇ ਲੈ ਜਾਓ ਹਨਾ, ਕਿਉਂਕਿ ਇਹ ਹੁੰਦੀਆਂ ਨੇ ਯਾਰ ਸਾਹਾਂ ਵਾਲੀਆਂ ਚੀਜ਼ਾਂ, ਉਦੋਂ ਬਾਅਦ ਇਹਨਾਂ ਦੀ ਕੋਈ ਗਾਰੰਟੀ ਨਹੀਂ ਹੁੰਦੀ।
ਪਾਸ ਕਰਕੇ ਲੈ ਜੀ ਵੀਰੇ, ਪਾਸ ਕਰਕੇ। ਬਸ ਥਣ ਕਲਾ ਮੋਟਾ ਭਾਲ ਭਾਲੀ ਆ, ਥਣ ਤਾਂ ਬੜਾ ਚੰਗਾ ਕਰਮ ਲੱਗਿਆ ਵੀਰੇ।
ਉਦੋਂ ਬਾਅਦ ਐ ਨਹੀਂ ਪਤਾ ਤੁਹਾਡੇ ਕੋਲੇ ਜਾ ਕੇ ਪਸ਼ੂ ਨੂੰ ਕੋਈ ਦਿੱਕਤ ਆ ਜੇ, ਇੱਥੇ ਤੋਂ ਪਸ਼ੂ ਤੁਸੀਂ ਠੀਕ ਲੈ ਜਾਓ ਬਿਲਕੁਲ।
ਆਹ ਹਾਂਜੀ ਹਾਂਜੀ
ਹਾਂ, ਇਹਨਾਂ ਇਹ ਚੀਜ਼ਾਂ 'ਚ ਗਾਰੰਟੀ ਵਾਲਾ ਸਿਸਟਮ ਨਹੀਂ ਹੁੰਦਾ, ਸੂਈ ਹੋਈ ਚੋ ਕੇ ਲੈ ਜਾ ਕਰੋ ਤੇ ਗੱਬਣ ਦਾ ਚੇਪਾ ਲਾ ਕੇ ਪਾਸ ਕਰਕੇ ਜੇ ਤੁਹਾਨੂੰ ਭਰਦੀ ਆ ਤਾਂ ਲੈ ਲਿਜਾ ਸਕਦੇ ਹੋ, ਹਨਾ।
ਹਾਂਜੀ ਹਾਂਜੀ।
ਇਹਦਾ ਰੇਟ ਕੀ ਰਹੂਗਾ ਬਾਈ?
ਇਹ ਰੇਟ ਵੀਰੇ ਇੱਕ ਲੱਖ ਪੈਂਤੀ ਹਜ਼ਾਰ ਹੈ, ਇੱਕ ਲੱਖ ਤੀਹ ਹਜ਼ਾਰ ਦੇਣੀ ਆਪਾਂ।
ਇਹ ਦੇਣੀ ਆ ਇੱਕ ਲੱਖ ਤੇ ਤੀਹ ਦੀ।
ਤੀਹ ਹਜ਼ਾਰ ਦੀ ਵੀਰੇ।
ਜੇ ਜੋੜਾ ਮੰਗਾ ਲਿਆ ਕਿਸੇ ਸੱਜਣ ਨੇ?
ਜੋੜਾ ਵੀਰੇ ਪੰਜ ਹਜ਼ਾਰ ਮਾਨਤਾਨ ਕਰ ਦਾਂਗੇ।
ਜੋੜੇ 'ਚ ਪੰਜ ਮਾਨਤਾਨ ਹੋ ਜਾਊਗਾ।
ਹਾਂ, ਮਾਨਤਾਨ ਹੋ ਜੂ ਵੀਰੇ।
ਜਾਂ ਮੇਰਾ ਸ- ਖਿਆਲ ਆ ਵੀ ਦੋ ਸੌ ਮੀਲ ਪਹੁੰਚ ਕਰ ਦਾਂਗੇ।
ਕਰ ਦਿਆਂਗੇ ਵੀਰੇ, ਕਰ ਦਿਆਂਗੇ।
ਆ ਦੋ ਸੌ ਕਿਲੋਮੀਟਰ ਦੇ ਘੇਰੇ 'ਚ ਪਹੁੰਚ ਕਰ ਦੂ ਬਾਈ, ਜਾਂ ਉਹਦੇ ਪੰਜ ਹਜ਼ਾਰ ਰੁਪਇਆ ਜੋੜੇ 'ਚ ਤੁਸੀਂ ਛਡਾ ਲਿਓ, ਜਿੰਨਾ ਰੇਟ ਬਾਈ ਨੇ ਤੁਹਾਨੂੰ ਦੱਸਿਆ। ਤੇ ਬਾਕੀ ਆਰਡਰ ਕੁਆਲਿਟੀ ਇੱਥੇ ਤੋਂ ਚੈੱਕ ਤੁਸੀਂ ਕਰ ਹੀ ਸਕਦੇ ਹੋ। ਪਿਛਲੇ ਬੰਨੇ ਵੀ ਫੁੱਲ ਰੱਖੂ ਤੇ ਗਾਂ ਵਾਲੇ ਬੰਨੇ ਵੀ ਆਰਡਰ ਪੂਰਾ ਰੱਖੂਗੀ। ਨੰਬਰ ਬੋਲ ਦਿਓ ਜੀ।
ਨੰਬਰ ਪਚਾਨਵੇਂ ਨੌ ਸਤਾਈ ਤਿਹੱਤਰ ਛੇ ਅਠਾਨਵੇਂ, ਸਤਾਈ ਤਿਹੱਤਰ ਛੇ ਅਠਾਨਵੇਂ।
ਪਚਾਨਵੇਂ ਨੌ ਸੌ ਸਤਾਈ ਤਿਹੱਤਰ ਛੇ ਸੌ ਅਠਾਨਵੇਂ, ਪਿੰਡ ਬਲਾਸਪੁਰ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਮੋਗਾ।
ਹਾਂਜੀ ਹਾਂਜੀ।
ਚਾਰੇ ਝੋਟੀਆਂ ਚੋਂ ਜਿਹੜੀ ਵੀ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।